ਸੋ ਜੈ ਸ਼ੰਕਰੀ ਗਾਇਜ਼, ਅੱਜ ਆਪਾਂ ਆਏ ਸੀਗਾ ਨਹਿਰ ਦੇ ਕਿਨਾਰੇ ਤੇ। ਸੋ ਆਪਾਂ ਦੇਖਿਆ ਕਿ ਨਹਿਰ ਦੇ ਵਿੱਚ ਜੋ ਲਾਈਟਾਂ ਲੱਗੀਆਂ ਹੋਈਆਂ, ਸੋ ਉਹਨਾਂ ਦੀ ਰਿਪੇਅਰ ਹੋਣ ਵਾਲੀ ਆ ਤੇ ਅੱਜ ਆਪਾਂ ਉਹਨਾਂ ਲਾਈਟਾਂ ਨੂੰ ਖੋਲ ਕੇ ਤੇ ਉਹਨਾਂ ਦੀ ਰਿਪੇਅਰ ਕਰਾਂਗੇ। ਸੋ ਇਹਨਾਂ ਕੋਲਿਆਂ ਦੇ ਉੱਤੇ ਫਿਰ ਲਾਈਟਾਂ ਲਗਾਵਾਂਗੇ ਤਾਂ ਜੋ ਨਹਿਰ ਨੂੰ ਫਿਰ ਵਧੀਆ ਤੇ ਸੋਹਣਾ ਬਣਾਇਆ ਜਾ ਸਕੇ। ਤੇ ਸਾਡੇ ਨਾਲ ਸਾਹਿਲ ਜੀ ਲੱਗੇ ਹੋਏ ਆ। ਸੋ ਤੁਸੀਂ ਆਪਣੀ ਅੱਖੀਂ ਦੇਖ ਸਕਦੇ ਹੋ, ਇਹਦੇ ਵਿੱਚ ਜੋ ਤਾਰ ਲੱਗੀ ਹੋਈ ਆ, ਇਹ ਤਾਰ ਨੂੰ ਵੀ ਖੋਲ ਦਿੱਤਾ ਗਿਆ, ਸੋ ਲਾਈਟਾਂ ਨੂੰ ਵੀ ਖੋਲ ਦਿੱਤਾ ਗਿਆ ਤੇ ਹੁਣ ਇਹਨਾਂ ਲਾਈਟਾਂ ਦੀ ਆਪਾਂ ਰਿਪੇਅਰ ਕਰਕੇ ਇਹਨਾਂ ਲਾਈਟਾਂ ਨੂੰ ਆਪਾਂ ਫਿਰ ਤੋਂ ਕਰਾਂਗੇ, ਠੀਕ ਠਾਕ ਕਰਕੇ ਫਿਰ ਲਗਾਵਾਂਗੇ। ਸੋ ਕੰਮ ਤੁਸੀਂ ਦੇਖ ਰਹੇ ਹੋ ਲਗਾਤਾਰ ਚੱਲ ਰਿਹਾ। ਸੋ ਕੁਝ ਬੰਦੇ ਸਾਡੇ ਦੂਸਰੀ ਸਾਈਡ ਲੱਗੇ ਆ ਜੋ ਕਿ ਬੂਟਿਆਂ ਦੀ ਸਾਫ਼ ਸਫਾਈ ਕਰ ਰਹੇ ਆ ਤੇ ਸਾਡੀ ਡਿਊਟੀ ਅੱਜ ਨਹਿਰ ਦੇ ਵਿੱਚ ਲੱਗੀ ਗਈ ਸੀ। ਜੋ ਲਾਈਟਾਂ ਤਾਰ ਵਗੈਰਾ ਲੱਗੀ ਹੋਈ ਆ, ਉਹਨਾਂ ਨੂੰ ਆਪਾਂ ਸਾਫ਼ ਸਫਾਈ ਕਰਾਂਗੇ। ਸੋ ਤੁਸੀਂ ਦੇਖ ਸਕਦੇ ਹੋ ਕਿਆ ਲਾਈਟਾਂ ਦੀ ਹਾਲਤ ਆ। ਸੋ ਲਾਈਟਾਂ ਬੰਦ ਹੋ ਚੁੱਕੀਆਂ ਤੇ ਇਹਨਾਂ ਲਾਈਟਾਂ ਦੀ ਹੁਣ ਰਿਪੇਅਰ ਕਰਕੇ ਆਪਾਂ ਫੇਰ ਉਸੇ ਜਗ੍ਹਾ ਤੇ ਲਗਾ ਦਾਂਗੇ ਤਾਂ ਜੋ ਸਾਡੀ ਨਹਿਰ ਰਾਤ ਨੂੰ ਵੀ ਦੇਖਣ 'ਚ ਸੋਹਣੀ ਲੱਗੇ।
ਜੋ ਕਿ ਲਾਈਟਾਂ ਆ ਜਗਮਗ ਜਗਮਗ ਕਰਨਗੀਆਂ ਰਾਤ ਨੂੰ। ਤੁਸੀਂ ਆ ਕੇ ਸਾਡਾ ਇੱਥੇ ਸਰਨੇ ਦਾ ਵਿਊ ਦੇਖ ਸਕਦੇ ਹੋ, ਬਹੁਤ ਸ਼ਾਨਦਾਰ ਹੈਗਾ। ਅਸੀਂ ਆਹਿਸਤਾ ਆਹਿਸਤਾ ਸਾਰਾ ਕੁਝ ਇਹਨਾਂ ਨੂੰ ਰਿਪੇਅਰ ਕਰਕੇ ਪੌੜੀਆਂ ਵਰਗੀ ਪੌੜੀਆਂ ਬਹੁਤ ਵਧੀਆ ਬਣਾਵਾਂਗੇ, ਸਵਰਗ ਵਰਗੀਆਂ ਬਣਾਵਾਂਗੇ। ਤੁਸੀਂ ਆ ਕੇ ਇੱਥੇ ਫੋਟੋ ਖਿਚਾਇਆ ਕਰੋਗੇ।
ਸੋ ਸੋ ਦੇਖ ਸਕਦੇ ਹੋ ਪੌੜੀਆਂ ਦੀ ਹਾਲਤ ਤੁਸੀਂ। ਹੁਣ ਇਸ ਪੌੜੀਆਂ ਨੂੰ ਵੀ ਆਪਾਂ ਸਾਫ਼ ਸੁਥਰਾ ਕਰਕੇ ਉਹਨੂੰ ਪੇਂਟ ਕਰ ਦਾਂਗੇ ਤਾਂ ਜੋ ਇੱਥੇ ਸੈਲਫੀ ਪੁਆਇੰਟ ਬਣ ਸਕੇ, ਤਾਂ ਜੋ ਆਂਦਾ ਜਾਂਦਾ ਇੱਥੇ ਪਰਿਵਾਰ ਲੈ ਕੇ ਬੈਠ ਸਕੇ, ਸ਼ਾਂਤੀ ਦਾ ਆਨੰਦ ਮਾਣ ਸਕੇ, ਕਿਉਂਕਿ ਨਹਿਰ ਦੇ ਕਿਨਾਰੇ ਬਹੁਤ ਹੀ ਸ਼ਾਂਤੀ ਹੁੰਦੀ ਆ। ਸੋ ਬਹੁਤ ਵਧੀਆ ਲੱਗਦਾ ਜਦੋਂ ਬੰਦਾ ਨਹਿਰ ਦੇ ਕਿਨਾਰੇ ਸਾਫ਼ ਸੁਥਰਾ ਹੋਏ ਸਾਰਾ। ਸੋ ਤੁਸੀਂ ਵੀ ਯੋਗਦਾਨ ਪਾਇਆ ਕਰੋ, ਨਹਿਰ ਦੇ ਵਿੱਚ ਕੂੜਾ ਨਾ ਸੁੱਟਿਆ ਕਰੋ ਤੇ ਨਹਿਰ ਨੂੰ ਸਾਫ਼ ਰੱਖਣ ਦੇ ਲਈ ਵਿੱਚ ਸਾਡਾ ਯੋਗਦਾਨ ਪਾਓ। ਸੋ ਬਹੁਤ ਬਹੁਤ ਧੰਨਵਾਦ ਜੀ। ਇਹ ਬੂਟਿਆਂ ਦੀ ਕੰਡੀਸ਼ਨ ਦੇਖ ਸਕਦੇ ਹੋ। ਸੋ ਇੱਥੇ ਜਾੜ ਹੋਇਆ ਸੀਗਾ ਤੇ ਕਮੇਟੀ ਮੈਂਬਰਾਂ ਵੱਲੋਂ ਇਹ ਸਾਰੀ ਸਾਫ਼ ਸਫਾਈ ਕਰ ਦਿੱਤੀ ਗਈ ਆ। ਸੋ ਵਾਤਾਵਰਨ ਨੂੰ ਹਰਿਆ ਭਰਿਆ ਰੱਖਣ ਲਈ ਹਰ ਕੋਈ ਜਣਾ ਆਪਣਾ ਯੋਗਦਾਨ ਜ਼ਰੂਰ ਪਾਏ। ਸੋ ਅਗਰ ਤੁਹਾਡੇ ਕੋਲ ਟਾਈਮ ਨਹੀਂ ਹੁੰਦਾ ਤੇ ਘਰ ਦੇ ਵਿੱਚ ਹੀ ਤੁਸੀਂ ਗਮਲਿਆਂ ਦੇ ਵਿੱਚ ਬੂਟੇ ਲਗਾ ਕੇ ਤੇ ਜੋ ਵੀ ਫੁੱਲਾਂ ਵਾਲੇ ਬੂਟੇ ਲਗਾ ਕੇ ਉਹਨਾਂ ਦੀ ਦੇਖਭਾਲ ਕਰੋ। ਸੋ ਇਹ ਵੀ ਤੁਹਾਡਾ ਯੋਗਦਾਨ ਹੀ ਹੈ, ਕਿਉਂਕਿ ਵਾਤਾਵਰਨ ਦੇ ਵਿੱਚ ਯੋਗਦਾਨ ਪਾਉਣਾ ਬਹੁਤ ਹੀ ਵੱਡੀ ਗੱਲ ਹੈ। ਤੇ ਇਹ ਤੁਸੀਂ ਦੇਖ ਸਕਦੇ ਹੋ ਹੁਣ ਲਾਈਟਾਂ ਜੋ ਖੋਲੀਆਂ, ਸਾਹਿਲ ਜੀ ਹੁਣ ਲਾਈਟਾਂ ਇੱਕ ਸਾਈਡ ਤੇ ਛੱਡਣ ਜਾਣਗੇ। ਹੁਣ ਇਹ ਲਾਈਟਾਂ ਦੀ ਅੱਜ ਰਿਪੇਅਰ ਹੋਏਗੀ। ਸੋ ਸ਼ਮੀ ਭਾਜੀ ਆਏ ਆ ਸਾਨੂੰ ਦਰਾੜ ਦੇਣ ਦੇ ਲਈ, ਜੋ ਕਿ ਸਾਫ਼ ਸਫਾਈ ਚੱਲ ਰਹੀ ਆ ਤੇ ਨਾਲੇ ਅੱਜ ਸਾਫ਼ ਕਰ ਦਿੱਤਾ ਜਾਏਗਾ।
ਸੋ ਪਹਿਲਾਂ ਸਾਫ਼ ਕਰ ਦਿੱਤੀ ਗਈ ਸੀ ਤੇ ਕੁਝ ਸਾਫ਼ ਸਫਾਈ ਬਚੀ ਆ, ਤੇ ਇਹਨਾਂ ਨੂੰ ਆਪਾਂ ਸਾਫ਼ ਸਫਾਈ ਕਰਕੇ ਅੱਜ ਸਾਰੀ ਸਾਫ਼ ਸਫਾਈ ਕਰਕੇ ਤੇ ਫਿਰ ਆਪਾਂ ਲਾਈਟਾਂ ਨੂੰ ਠੀਕ ਕਰਕੇ ਲਗਾਵਾਂਗੇ। ਸੋ ਪੇਂਟ ਦਾ ਕੰਮ ਵੀ ਲਗਾਤਾਰ ਚੱਲ ਰਿਹਾ। ਸੋ ਪੇਂਟ ਦਾ ਕੰਮ ਸਾਹਮਣੇ ਕੰਪਲੀਟ ਹੋ ਚੁੱਕਿਆ, ਹੁਣ ਪੌੜੀਆਂ ਤੇ ਪੇਂਟ ਕਰਾਂਗੇ। ਤੇ ਇਹ ਤੁਸੀਂ ਨਹਿਰ ਦੇ ਨਜ਼ਾਰੇ ਦੇਖ ਸਕਦੇ ਹੋ, ਕੰਮ ਸਾਰਾ ਨਹਿਰ ਦੇ ਵਿੱਚ ਲੱਗਿਆ ਹੋਇਆ। ਸਾਡਾ ਮੇਨ ਮਕਸਦ ਹੁੰਦਾ ਕਿ ਤਾਂ ਜੋ ਹਰਿਆ ਭਰਿਆ ਰਹਿ ਸਕੇ ਸਾਡਾ ਇਹ ਆਲਾ ਦੁਆਲਾ। ਸੋ ਅੱਜ ਨਹਿਰ ਦੇ ਵਿੱਚ ਕੰਮ ਲੱਗਿਆ ਹੋਇਆ ਸੀ ਤੇ ਇਹਨਾਂ ਸਾਥੀਆਂ ਨੇ ਬਹੁਤ ਸਾਥ ਦਿੱਤਾ, ਸੋ ਬਹੁਤ ਬਹੁਤ ਧੰਨਵਾਦ ਆ। ਇਹ ਕਮੇਟੀ ਮੈਂਬਰ ਸੀਗਾ ਅੱਜ ਜਿਨ੍ਹਾਂ ਨੇ ਬੂਟਿਆਂ ਦੀ ਸਾਫ਼ ਸਫਾਈ ਕੀਤੀ ਤੇ ਨਹਿਰ ਦੇ ਵਿੱਚ ਵੜ ਕੇ ਜੋ ਲਾਈਟਾਂ ਲੱਗੀਆਂ ਹੋਈਆਂ ਉਹਨਾਂ ਦੀ ਰਿਪੇਅਰ ਕੀਤੀ। ਸੋ ਬਹੁਤ ਬਹੁਤ ਧੰਨਵਾਦ ਜੀ। ਬੋਲ ਸਾਚੇ ਦਰਬਾਰ ਕੀ।